ਦੋਸਤੋ, Apple ਆਪਣੇ ਸੌਫਟਵੇਅਰ ਨੂੰ ਲੈ ਕੇ ਇੱਕ ਵੱਡੀ ਛਾਲ ਮਾਰੇਗਾ। iOS ਅਠਾਰਾਂ ਤੋਂ ਸਿੱਧਾ ਜਾਵੇਗਾ iOS ਛੱਬੀ ਦੇ ਵਿੱਚ ਤੇ ਇਸ ਦੇ ਵਿੱਚ ਉਹ ਸਭ ਤੋਂ ਵੱਡੀ ਐਡੀਸ਼ਨ ਜਿਹੜੀ ਉਹ ਕਰਨ ਜਾ ਰਿਹਾ, ਉਸ ਦਾ ਨਾਮ ਹੈ ਲਿਕੁਇਡ ਗਲਾਸ, ਮਤਲਬ ਕਿ Apple ਦਾ ਨਿਊ ਯੂਨੀਫਾਈਡ ਡਿਜ਼ਾਈਨ ਲੈਂਗੁਏਜ। ਇਸ ਮੇਜਰ ਅਪਡੇਟ ਦੇ ਵਿੱਚ Apple ਤੁਹਾਨੂੰ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇਕੱਠੀਆਂ ਕਰਕੇ ਪਰੋਸਣ ਦੀ ਕੋਸ਼ਿਸ਼ ਕਰ ਰਿਹਾ। ਲਿਕੁਇਡ ਗਲਾਸ ਡਿਜ਼ਾਈਨ ਲੈਂਗੁਏਜ ਦੇ ਵਿੱਚ ਤੁਹਾਨੂੰ ਟਰਾਂਸਪੇਰੈਂਟ, ਗਲਾਸੀ ਤੇ ਰਿਫਲੈਕਟਿਵ ਅਪੀਅਰੈਂਸ ਮਿਲੇਗੀ। ਮਤਲਬ ਕਿ Apple ਇੱਕ ਨਵਾਂ ਥੀਮ ਜਿਹੜਾ ਆਫਰ ਕਰ ਰਿਹਾ, ਜਿਸ ਦਾ ਨਾਮ ਹੈ ਕਲੀਅਰ ਲੁੱਕ, ਜਿਸ ਦੇ ਵਿੱਚ ਉਸਨੇ ਜਿੰਨੇ ਵੀ ਐਪ ਦੇ ਆਈਕਨ ਆ ਉਹਨਾਂ ਦੇ ਵਿੱਚੋਂ ਜਿਹੜਾ ਬੈਕਗ੍ਰਾਉਂਡ ਦਾ ਕਲਰ ਸੀ ਉਹ ਰਿਮੂਵ ਕਰ ਦਿੱਤਾ। ਇਸ ਤਰ੍ਹਾਂ ਲੱਗੇਗਾ ਕਿ ਜਿੰਨੇ ਵੀ ਆਈਕਨ ਉਹ ਇੱਕ ਸ਼ੀਸ਼ੇ ਦੇ ਕਿਸੇ ਪੀਸ ਦੇ ਵਿੱਚ ਫਿੱਟ ਕੀਤੇ ਹੋਏ ਨੇ। ਥੋੜੀ ਥੋੜੀ ਗੱਲਬਾਤ ਕਰਦੇ ਹਾਂ ਸਾਰੇ ਫੀਚਰਸ ਦੇ ਬਾਰੇ ਕਿ ਕੀ ਕੁਝ ਨਵਾਂ ਆ। ਜੇਕਰ ਲੌਕ ਸਕਰੀਨ ਦੀ ਗੱਲ ਕਰੀਏ ਤਾਂ ਤੁਹਾਨੂੰ ਟਰਾਂਸਪੇਰੈਂਟ ਆਈਕਨਸ ਮਿਲਣਗੇ, ਵਿਜਟਸ ਮਿਲਣਗੇ ਔਰ ਜਿਹੜੀ ਡਾਇਨਾਮਿਕ ਕਲੌਕ ਆ ਉਹ ਤੁਹਾਡੇ ਵਾਲਪੇਪਰ ਦੇ ਅਕੋਰਡਿੰਗ ਹੀ ਕਦੇ ਸ਼ਰਿੰਕ ਹੋ ਜਾਏਗੀ ਜਾਂ ਫਿਰ ਐਕਸਟੈਂਡ ਹੋ ਜਾਵੇਗੀ ਔਰ ਜਿੰਨੇ ਵੀ ਤੁਹਾਡੇ ਵਾਲਪੇਪਰ ਹੈ, ਤੁਸੀਂ ਉਸ ਦੇ ਉੱਪਰ ਥ੍ਰੀ ਡੀ ਇਫੈਕਟ ਵੀ ਜਿਹੜਾ ਹੈ ਉਹ ਲਗਾ ਸਕਦੇ ਹੋ। ਜੇਕਰ ਕੈਮਰਾ ਐਪ ਦੀ ਗੱਲ ਕਰੀਏ ਤਾਂ ਕੈਮਰਾ ਐਪ ਦੇ ਵਿੱਚ ਵੀ ਤੁਹਾਨੂੰ ਲਿਕੁਇਡ ਗਲਾਸ ਰੀਡਿਜ਼ਾਈਨ ਜਿਹੜਾ ਮਿਲੇਗਾ। ਇਸ ਦਾ U I ਜਿਹੜਾ ਆ ਹੋਰ ਰਾਉਂਡ ਕਰ ਦਿੱਤਾ। ਜੇਕਰ ਵੀਡੀਓ ਤੇ ਫੋਟੋ ਦੀ ਕੁਆਲਿਟੀ ਦੀ ਗੱਲ ਕਰੀਏ ਤਾਂ ਉਹ ਵੀ ਤੁਹਾਨੂੰ ਇੱਕ ਜਗ੍ਹਾ ਦੇ ਉੱਪਰ ਮਿਲਣਗੇ। ਸਵਾਈਪ ਅਪ ਕਰਦੇ ਹਾਂ, ਜਿੰਨੀਆਂ ਵੀ ਸੈਟਿੰਗਸ ਨੇ ਉਹ ਤੁਹਾਨੂੰ ਸਾਰੀਆਂ ਹੁਣ ਇੱਕ ਫਰੇਮ ਦੇ ਵਿੱਚ ਹੀ ਮਿਲਣਗੀਆਂ, ਤੁਹਾਨੂੰ ਸਕਰੋਲ ਕਰਨ ਦੀ ਲੋੜ ਨਹੀਂ ਪਵੇਗੀ। ਫੋਨ ਐਪ ਦਾ ਵੀ ਵਿਜ਼ੂਅਲ ਮੇਕਓਵਰ ਕੀਤਾ ਗਿਆ। ਤੁਹਾਡੇ ਫੇਵਰੇਟਸ ਜਿਹੜੇ ਨੇ ਉਹ ਤੁਹਾਨੂੰ ਟੌਪ ਆਫ ਸਕਰੀਨ ਦੇ ਉੱਪਰ ਮਿਲ ਜਾਣਗੇ, ਸੈਂਟਰ ਦੇ ਵਿੱਚ ਤੁਹਾਨੂੰ ਰੀਸੈਂਟ ਮਿਲ ਜਾਣਗੇ, ਥੱਲੇ ਤੁਹਾਨੂੰ ਕੀਪੈਡ ਤੇ ਕੰਟੈਕਟਸ ਜਿਹੜੇ ਆ ਮਿਲ ਜਾਣਗੇ। ਮਤਲਬ ਯੂਨੀਫਾਈਡ ਲੇਆਊਟ ਕੀਤਾ ਗਿਆ, ਸਾਰਾ ਕੁਝ ਇਕੱਠਾ ਕਰਕੇ ਇੱਕ ਜਗ੍ਹਾ ਤੁਹਾਨੂੰ ਦੇਣ ਦੀ ਕੋਸ਼ਿਸ਼ ਕਰ ਰਿਹਾ ਹੈ Apple। ਪਰ ਨਾਲ ਦੇ ਨਾਲ ਹੀ ਇਸ ਦੇ ਵਿੱਚ ਤੁਹਾਨੂੰ ਦੋ ਮੇਜਰ ਅਪਡੇਟਸ ਵੀ ਮਿਲਣਗੇ, ਕਾਲ ਸਕਰੀਨਿੰਗ ਦਾ ਤੇ ਹੋਲਡ ਅਸਿਸਟ ਦਾ। ਮੈਸੇਜਿਸ ਐਪ ਦੇ ਵਿੱਚ ਵੀ ਤੁਹਾਨੂੰ ਵੱਡੇ ਅਪਡੇਟ ਦੇਖਣ ਨੂੰ ਮਿਲਣਗੇ। ਤੁਸੀਂ ਬੈਕਗ੍ਰਾਉਂਡ ਜਿਹੜਾ ਆ ਉਹ ਚੇਂਜ ਕਰ ਸਕਦੇ ਹੋ, ਗਰੁੱਪ ਚੈਟਸ ਦੇ ਵਿੱਚ ਤੁਹਾਨੂੰ ਪੋਲ ਦੀ ਆਪਸ਼ਨ ਮਿਲ ਜਾਵੇਗੀ, Apple cash ਦੀ ਆਪਸ਼ਨ ਮਿਲ ਜਾਵੇਗੀ, ਟਾਈਪਿੰਗ ਇੰਡੀਕੇਟਰ ਨਵਾਂ ਫੀਚਰ ਤੁਹਾਨੂੰ ਦੇਖਣ ਨੂੰ ਮਿਲੇਗਾ ਤੇ ਸਕਰੀਨਿੰਗ ਟੂਲ ਵੀ ਤੁਹਾਨੂੰ ਇਸ ਮੈਸੇਜਿੰਗ ਐਪ ਦੇ ਵਿੱਚ ਮਿਲੇਗਾ, ਜਿਹੜਾ ਕਿ ਤੁਹਾਡੀ ਸਪੈਮ ਡਿਟੈਕਸ਼ਨ ਕਰੇਗਾ। ਜਿਹੜੇ ਅਨਨੋਨ ਨੰਬਰਸ ਤੋਂ ਤੁਹਾਡੇ ਮੈਸੇਜ ਆਇਆ, ਤੁਸੀਂ ਉਸ ਨੂੰ ਵੱਖਰਾ ਕਰ ਸਕਦੇ ਹੋ। Apple ਤੁਹਾਨੂੰ ਇਸ ਅਪਡੇਟ ਦੇ ਵਿੱਚ ਲਾਈਵ ਟਰਾਂਸਲੇਸ਼ਨ ਦੀ ਆਪਸ਼ਨ ਦੇਵੇਗਾ। ਤੁਸੀਂ ਮੈਸੇਜਿਸ ਦੇ ਜ਼ਰੀਏ ਜਾਂ ਡਿਊਰਿੰਗ ਕਾਲ ਤੁਸੀਂ ਇਸ ਆਪਸ਼ਨ ਦਾ ਜਿਹੜਾ ਹੈ ਯੂਜ਼ ਕਰ ਸਕਦੇ ਹੋ ਤੇ ਲਾਈਵ ਟਰਾਂਸਲੇਸ਼ਨ ਜਿਹੜੀ ਆ ਕਰ ਸਕਦੇ ਹੋ। ਫੋਟੋਸ, ਫੇਸ ਟਾਈਮ ਤੇ ਸਫਾਰੀ ਐਪਸ ਦੇ ਵਿੱਚ ਵੀ ਤੁਹਾਨੂੰ ਮੇਜਰ ਅਪਡੇਟ ਜਿਹੜੇ ਆ ਦੇਖਣ ਨੂੰ ਮਿਲਣਗੇ। Apple ਨੇ ਆਪਣੀ ਨਵੀਂ ਜਿਹੜੀ ਆ ਗੇਮਸ ਐਪ ਵੀ ਇੰਟਰੋਡਿਊਸ ਕੀਤੀ ਹੈ, ਜੋ ਕਿ ਆਲ ਇਨ ਵਨ ਡੈਸਟੀਨੇਸ਼ਨ ਹੋਵੇਗਾ ਗੇਮਸ ਦੇ ਲਈ ਔਰ ਕਾਫੀ ਜ਼ਿਆਦਾ ਫੀਚਰਸ ਜਿਹੜੇ ਨੇ ਤੁਹਾਨੂੰ Apple ਇਸ ਦੇ ਜ਼ਰੀਏ ਪ੍ਰੋਵਾਈਡ ਕਰੇਗਾ। ਵਿਜ਼ੂਅਲ ਇੰਟੈਲੀਜੈਂਸ ਦੀ ਗੱਲ ਕਰੀਏ ਤਾਂ ਤੁਸੀਂ ਹੁਣ Apple ਦੇ ਵਿੱਚ ਵੀ ਸਰਕਲ ਟੂ ਸਰਚ, ਸਕਰੀਨਸ਼ਾਟ ਲੈ ਕੇ ਤੁਸੀਂ ਉਸ ਦੇ ਵਿੱਚ ਜਿਹੜੀ ਵੀ ਚੀਜ਼ ਆ ਉਸ ਨੂੰ ਹਾਈਲਾਈਟ ਕਰਕੇ ਸਰਚ ਕਰ ਸਕਦੇ ਹੋ। ਹੋਰ ਵੀ ਕਈ ਫੀਚਰਸ ਜਿਹੜੇ ਆ ਤੁਹਾਨੂੰ ਇਸ ਦੇ ਵਿੱਚ ਮਿਲਣਗੇ, ਪਰ ਇਹ ਸਾਰੇ ਫੀਚਰਸ ਜਿਹੜੇ ਆ ਉਹ Samsung ਪਹਿਲਾਂ ਤੋਂ ਦਿੰਦਾ ਆ ਰਿਹਾ ਆ।
ਤੇ ਇਸ ਕਰਕੇ ਉਹਨੇ ਜਿਹੜਾ ਆ Apple ਦਾ ਇਸ ਗੱਲੋਂ ਮਜ਼ਾਕ ਵੀ ਉਡਾਇਆ ਸੀ। Apple Maps ਦੇ ਵਿੱਚ ਵੀ ਕਾਫੀ ਜ਼ਿਆਦਾ ਅਪਡੇਟਸ ਦੇਖਣ ਨੂੰ ਮਿਲਣਗੇ। ਜਿਹੜੀਆਂ ਤੁਹਾਡੀਆਂ ਰੀਸੈਂਟ ਵਿਜ਼ਿਟਡ ਪਲੇਸ ਨੇ, ਉਹ ਤੁਸੀਂ ਈਜ਼ੀਲੀ ਹੁਣ ਦੇਖ ਸਕਦੇ ਹੋ। ਵਾਲਟ ਐਪਸ ਦੇ ਵਿੱਚ ਵੀ ਮੇਜਰ ਅਪਡੇਟਸ ਨੇ। ਅਗਰ ਵੀਡੀਓ ਬਣਾਈ ਹੈ ਤਾਂ ਬਹੁਤ ਸਾਰੇ ਅਪਡੇਟਸ ਦੀ ਵੀਡੀਓ ਜਿਹੜੀ ਹੈ ਲੰਬੀ ਚਲੀ ਜਾਵੇਗੀ। Apple ਨੇ ਜਿਹੜਾ ਆ ਡਿਵੈਲਪਰ ਬੀਟਾ ਵਰਜ਼ਨ ਜਿਹੜਾ ਹੈ ਉਹ ਰਿਲੀਜ਼ ਕਰ ਦਿੱਤਾ। ਪਬਲਿਕ ਬੀਟਾ ਵਰਜ਼ਨ ਜਿਹੜਾ ਆ ਉਹ ਅਗਲੇ ਮਹੀਨੇ ਲਾਂਚ ਹੋ ਜਾਵੇਗਾ ਔਰ ਜਿਹੜਾ ਕੰਜ਼ਿਊਮਰ ਵਰਜ਼ਨ ਆ ਉਹ ਤੁਹਾਨੂੰ iPhone ਸਤਾਰਾਂ ਤੋਂ ਇੱਕ ਹਫ਼ਤੇ ਬਾਅਦ ਹੀ iOS ਛੱਬੀ ਜਿਹੜਾ ਆ ਤੁਹਾਨੂੰ ਮਿਲ ਜਾਵੇਗਾ। ਔਰ ਕਿਹੜੇ ਕਿਹੜੇ ਫੋਨਸ ਦੇ ਉੱਪਰ ਚੱਲੇਗਾ? iPhone ਗਿਆਰਾਂ ਸੀਰੀਜ਼ ਤੋਂ ਲੈ ਕੇ iPhone ਸਤਾਰਾਂ ਸੀਰੀਜ਼ ਤੱਕ ਤੁਹਾਨੂੰ ਇਹ ਸਾਰੇ ਫੋਨਸ ਦੇ ਉੱਪਰ ਇਹ ਜਿਹੜਾ ਅਪਡੇਟ ਆ ਤੁਹਾਨੂੰ ਮਿਲ ਜਾਵੇਗਾ। ਜੇਕਰ S E phone ਦੀ ਗੱਲ ਕਰੀਏ ਤਾਂ S E second generation ਤੋਂ ਬਾਅਦ ਜਿੰਨੇ ਵੀ ਫੋਨ ਨੇ, ਉਹਨਾਂ ਦੇ ਉੱਪਰ ਵੀ ਤੁਹਾਨੂੰ ਇਹ ਅਪਡੇਟ ਜਿਹੜਾ ਮਿਲੇਗਾ। ਤੇ ਜੇਕਰ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਜਰੂਰ ਸ਼ੇਅਰ ਕਰਿਓ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।